ਸਾਨੂੰ ਉੱਥੇ ਇੱਕ ਗੁਰੂ ਪਿਆਰੇ ਸੀ, ਕੀਰਤਨ ਤੋਂ ਬਾਅਦ ਬੈਠੇ, ਉਹ ਕਹਿਣ ਲੱਗੇ, ਬਾਬਾ ਜੀ ਰੱਬ ਦੀ ਦੂਰੀ ਕਿੰਨੀ ਕੁ ਹੁੰਦੀ ਹੈ? ਮੈਂ ਕਿਹਾ ਵੀ ਸੋਚ ਆਪੋ ਆਪਣੀ, ਚੰਗੀ ਸੋਚ ਬਣ ਗਈ ਤੇ ਰੱਬ ਨੇੜੇ ਹੈ। ਉਹ ਕਹਿਣ ਲੱਗੇ ਬਾਬਾ ਜੀ ਤਾਂ ਸਾਰੇ ਹੀ ਕਹਿੰਦੇ। ਮੈਂ ਕਿਹਾ ਤੁਸੀਂ ਕਿਵੇਂ ਸੁਣਨਾ? ਉਹ ਕਹਿੰਦੇ ਮਹਾਰਾਜ ਕੋਈ ਚੰਗੀ ਤਰ੍ਹਾਂ ਵਿਸਤਾਰ ਨਾਲ ਦੱਸੋ। ਬਾਬਾ ਜੀ ਨੇ ਕਿਰਪਾ ਕੀਤੀ। ਮੈਂ ਕਿਹਾ ਰੱਬ ਦੀ ਦੂਰੀ ਅੱਖਾਂ ਤੋਂ ਲੈ ਕੇ ਕੰਨਾਂ ਤੱਕ ਤੇ ਕੰਨਾਂ ਤੋਂ ਲੈ ਕੇ ਮੂੰਹ ਤੱਕ, ਐਨੀ ਦੂਰੀ ਰੱਬ ਦੀ ਹੈ। ਉਹ ਕਹਿੰਦੇ ਇਹ ਕਿਵੇਂ ਮਹਾਰਾਜ, ਇਹ ਕਿਵੇਂ ਹੋ ਸਕਦਾ, ਇਹ ਕਿਵੇਂ ਸਾਨੂੰ ਦੱਸੋ। ਮੈਂ ਕਿਹਾ ਦੱਸਣਾ ਬਈ। ਮੈਂ ਕਿਹਾ ਆ ਅੱਖਾਂ ਨੇ ਚੰਗਾ ਦੇਖ ਲਿਆ, ਅੱਖੀ ਦੇਖਣਾ ਰੱਜੀਆਂ ਬਹੁ
ਰੰਗ ਤਮਾਸੇ।
ਇਹ ਅੱਖਾਂ ਨੇ ਚੰਗਾ ਦੇਖ ਲਿਆ, ਆ ਕੰਨਾਂ ਨੇ ਚੰਗਾ ਸੁਣ ਲਿਆ, ਆ ਮੂੰਹ ਨੇ ਰਸਨਾ ਨੇ ਚੰਗਾ ਬੋਲ ਲਿਆ ਨਾ, ਰਸਨਾ ਜਪੇ ਨਾ ਨਾਮ ਤਿਲ ਤਿਲ ਕਰ। ਇਹ ਰਸਨਾ ਨੇ ਚੰਗਾ ਸੁਣ ਲਿਆ, ਆ ਕੰਨਾਂ ਨੇ ਚੰਗਾ ਸੁਣ ਲਿਆ, ਰਸਨਾ ਨੇ ਚੰਗਾ ਬੋਲ ਲਿਆ, ਤੇ ਰੱਬ ਆਪੇ ਨੇੜੇ ਹੈ। ਅੱਖਾਂ ਨਾਲ ਚੰਗਾ ਦੇਖ ਲਿਆ, ਕੰਨਾਂ ਨਾਲ ਚੰਗਾ ਸੁਣ ਲਿਆ, ਇਹ ਰਸਨਾ ਨਾਲ ਚੰਗਾ ਬੋਲ ਲਿਆ, ਤੇ ਫਿਰ ਮੇਰਾ ਰੱਬ ਆਪੇ ਨੇੜੇ ਹੈ। ਆਖੋ ਸਤਨਾਮ ਕਹਿਣ ਲੱਗੇ ਬੜੀ ਵਧੀਆ ਗੱਲ ਦੱਸੀ ਤੁਸੀਂ।
ਸ੍ਰੀ ਵਾਹਿਗੁਰੂ।
ਮੈਂ ਕਿਹਾ ਹਾਂ ਬਈ, ਜਦੋਂ ਅਸੀਂ ਚੰਗਾ ਕਰਾਂਗੇ ਚੰਗਾ ਫਲ ਮਿਲੇਗਾ, ਜੇ ਮਾੜਾ ਕਰਾਂਗੇ ਤੇ ਮਾੜਾ ਫਲ ਮਿਲੇਗਾ। ਆ ਤੁਸੀਂ ਝਾੜੂ ਫੇਰਦੇ ਹੋ, ਸਤ ਸੰਗਤ ਵਿੱਚ ਬੈਠੇ ਹੋ, ਬਰਤਨਾਂ ਦੀ ਸੇਵਾ ਕਰਦੇ ਹੋ, ਪ੍ਰਸਾਦੇ ਪਾਣੀ ਦੀ ਸੇਵਾ ਕਰਦੇ ਹੋ, ਸਭ ਸੇਵਾਦਾਰਾਂ ਦੇ ਹੁਕਮ ਦੇ ਅਨੁਸਾਰ ਜੋ ਬਾਬਾ ਜੀ ਹਜ਼ੂਰ ਬਾਬਾ ਜੀ ਕਹਿੰਦੇ ਨੇ ਉਸ ਅਨੁਸਾਰ ਸੇਵਾਵਾਂ ਕਰਦੇ ਹੋ, ਤੇ ਸਾਧ ਸੰਗਤ ਜੀ ਫਿਰ ਤੁਹਾਡੀ ਕੀਤੀ ਸੇਵਾ ਥਾਂ ਪੈਂਦੀ ਹੈ। ਸੇਵਾ ਕਰਤ ਹੋਏ ਨਾ ਕਾਮੀ ਤਿਸ ਕੋ ਹੋਤ ਫਿਰ ਸੁਆਮੀ ਕੋਲੇ ਪਹੁੰਚ ਜਾਈਦਾ, ਰੱਬ ਕੋਲੇ ਪਹੁੰਚ ਜਾਈਦਾ, ਰੱਬ ਦੇ ਦਾਇਰੇ ਵਿੱਚ ਆ ਜਾਈਦਾ। ਤੇ ਸਾਧ ਸੰਗਤ ਜੀ ਅਸੀਂ ਦੂਰ ਆਏ, ਰੱਬ ਨਹੀਂ ਦੂਰ ਸਾਥੋਂ। ਮਾਂ ਬਾਪ ਤਾਂ ਹੱਥ ਕਰੀ ਜਾਂਦਾ, ਬੱਚਾ ਇੱਧਰ ਉੱਧਰ ਹੋ ਜਾਏ ਵੱਖਰੀ ਗੱਲ ਹੈ। ਮਾਂ ਜਦੋਂ ਆਪਣੇ ਬੱਚੇ ਨੂੰ ਸਾਦੀ ਏ, ਬਾਪ ਸਾਦਾ, ਹੱਥ ਐਂ ਕੱਢ ਲੈਂਦਾ ਬਈ ਆ ਜਾ ਆ ਜਾ, ਮੈਂ ਤੈਨੂੰ ਗੋਦ ਵਿੱਚ ਬਿਠਾਵਾਂ। ਤੇ ਮੇਰਾ ਰੱਬ ਏਕ ਪਿਤਾ ਏਕ ਕੇ ਹਮ ਬਾਰਕ ਤੂੰ ਮੇਰਾ, ਰੱਬ ਇੱਕ ਹੈ, ਜਦੋਂ ਰੱਬ ਵੀ ਐਂ ਕਰੀ ਜਾਂਦਾ ਹੈ ਤੇ ਅਸੀਂ ਗੋਦ ਵਿੱਚ ਨੂੰ ਚੱਲਦੇ ਹੀ ਨਹੀਂ, ਅਸੀਂ ਉਧਰੋਂ ਰਾਹ ਹੀ ਨਹੀਂ ਫੜਦੇ, ਅਸੀਂ ਤਾਂ ਫਾਰਮੈਲਟੀਆਂ ਕਰਨ ਆਉਂਦੇ ਆ। ਮੱਥਾ ਟੇਕਿਆ, ਅੱਜ ਉੱਥੇ ਜਾਣਾ, ਅੱਜ ਇੱਥੇ ਜਾਣਾ, ਕਦੀ ਕਿਤੇ ਰੱਬ ਦਾ ਟਾਈਮ ਵੀ ਕੱਢ ਲਿਆ ਕਰ। ਰੱਬ ਕਹਿੰਦਾ ਹੈ ਸੱਚ ਜਾਣੋ, ਰੱਬ ਕਹਿੰਦਾ ਜਿਵੇਂ ਮਾਂ ਬਾਪ ਕਹਿੰਦਾ ਨਾ, ਅੱਡ ਵੱਡ ਹੁੰਦੇ ਨੇ ਕਈ ਵਾਰ, ਪੁੱਤ ਮੈਨੂੰ ਵੀ ਮਿਲਣ ਆ ਜਾਇਆ ਕਰ, ਪੁੱਤ ਮੇਰੀਆਂ ਤਾਂ ਅੱਖਾਂ ਪੱਕੀਆਂ, ਕਦੋਂ ਆਏਗਾ, ਕਦੋਂ ਮਿਲੇਗਾ ਤੂੰ ਮੈਨੂੰ, ਮੈਂ ਤਾਂ ਤੈਨੂੰ ਤਰਸਦੀ ਰਹਿੰਦੀ ਹਾਂ, ਤੂੰ ਗੇੜਾ ਹੀ ਨਹੀਂ ਮਾਰਦਾ। ਤੇ ਸੱਚ ਜਾਣੋ, ਜਦੋਂ ਪੁੱਤਰ ਆ ਕੇ ਕਦੀ ਕਿਤੇ ਪਲੰਘ ਤੇ ਬਹਿ ਜਾਂਦਾ ਨਾ, ਮਾਂ ਦਾ ਦਿਲ ਐਡਾ ਹੋ ਜਾਂਦਾ ਹੈ, ਮਾਂ ਦਾ ਦਿਲ ਇੰਨਾ ਖੁਸ਼ ਹੋ ਜਾਂਦਾ ਹੈ, ਮਾਂ ਬਾਪ ਦੀ ਜ਼ਿੰਦਗੀ ਬਦਲ ਜਾਂਦੀ ਹੈ ਕਿ ਮੇਰਾ ਪੁੱਤਰ ਅੱਜ ਮੇਰੇ ਪਲੰਘ ਦੇ ਉੱਤੇ ਬੈਠ ਕੇ ਮੇਰਾ ਦੁੱਖ ਸੁੱਖ ਪੁੱਛ ਰਿਹਾ ਹੈ। ਤੇ ਨਾ ਜੇ ਨਾ ਜਾਵੇ, ਸੱਚੀ ਗੱਲ ਹੈ, ਅਸਾਧ ਰੋਗ ਲੱਗ ਜਾਂਦਾ, ਰੋਗ ਲੱਗ ਜਾਂਦਾ। ਉਹ ਰੋਗ ਇੰਨਾ ਭੈੜਾ ਹੈ, ਉਡੀਕ ਦਾ, ਵਿਛੋੜੇ ਦਾ ਰੋਗ ਇੰਨਾ ਭੈੜਾ ਹੈ। ਤੇ ਜਦੋਂ ਬਾਬਾ ਨਰਸਿੰਘ ਜੀ ਮਹਾਰਾਜ ਨੇ ਚੋਲਾ ਬੰਦੀ ਕੀਤਾ ਸੀ, ਜਿਹੜੇ ਪਿਆਰ ਕਰਨ ਵਾਲੇ ਸੀ, ਜਿਹੜੇ ਯਾਦ ਕਰਨ ਵਾਲੇ ਸੀ, ਕੀ ਕਹਿੰਦੇ ਸਨ? ਹਾਂ ਹਾਂ ਵੱਡਾ ਦੁੱਖ ਵਿਛੋੜੇ ਦਾ ਨਾ ਸਹਿ ਹੁੰਦਾ, ਵੱਡਾ ਦੁੱਖ ਵਿਛੋੜੇ ਦਾ ਨਾ ਸਹਿ ਹੁੰਦਾ। ਵੱਡਾ ਦੁੱਖ ਵਿਛੋੜੇ ਦਾ ਨਾ ਸਹਿ ਹੁੰਦਾ, ਵੱਡਾ ਦੁੱਖ ਵਿਛੋੜੇ ਦਾ ਨਾ ਸਹਿ ਹੁੰਦਾ। ਵਿਛੜ ਗਈ ਰੂਹ ਜੇ ਮੇਰੀ ਤੇਰੇ ਚਰਨ ਕਮਲ ਤੋਂ, ਕਿਹੜੇ ਦਰ ਤੇ ਕਰੂੰ ਪੁਕਾਰਾਂ। ਤੇ ਕਿਵੇਂ ਤਰੂੰ ਭਵਜਲ ਤੋਂ, ਕਿਵੇਂ ਤਰੂੰ ਭਵਜਲ ਤੋਂ, ਕਿਵੇਂ ਤਰੂੰ। ਇਹ ਵਿਛੋੜਾ ਹੈ, ਇਹ ਵਿਛੋੜਾ ਹੈ। ਸੰਗਤਾਂ ਦਾ ਵਰਲਾਪ, ਸੰਗਤਾਂ ਦਾ ਪਿਆਰ, ਜਿਨ੍ਹਾਂ ਮਹਾਂਪੁਰਖਾਂ ਦੇ ਚਰਨਾਂ ਵਿੱਚ ਬੈਠ ਕੇ ਦੁੱਖ ਸੁੱਖ ਫੋਲਣਾ।